ਤੁਹਾਡੀ ਨਜ਼ਰ ਕੁਝ ਗੱਲਾਂ ਬਾਬਾ ਸਾਹਿਬ ਦੇ ਉੱਤੇ ਕਰਾਂਗੇ। ਸਾਡੇ ਸੰਵਿਧਾਨ ਦੇ ਨਿਰਮਾਤਾ, ਜਿਨ੍ਹਾਂ ਨੇ ਸਾਡੇ ਲਈ, ਸਾਡੇ ਹੱਕਾਂ ਲਈ ਵਿਦੇਸ਼ਾਂ ਦੇ ਵਿੱਚ ਜਾ ਕੇ ਡਿਗਰੀਆਂ ਹਾਸਲ ਕੀਤੀਆਂ ਤੇ ਸਾਨੂੰ ਅਧਿਕਾਰ ਜਿਹੜੇ ਲੈ ਕੇ ਦਿੱਤੇ, ਇਹੋ ਜਿਹੇ ਅਧਿਕਾਰ ਜਿਹੜੇ ਸਾਡੇ ਹੱਕਾਂ ਨੂੰ ਸਾਨੂੰ ਉੱਚਾ ਕਰਦੇ। ਸੋ ਉਹਨਾਂ ਨੇ ਸਭ ਲਈ ਜਿਹੜੀ ਇਹ ਲੜਾਈ ਲੜੀ ਸੀ, ਪਰ ਕੁਝ ਵੱਡੇ ਸਿਆਸਤਦਾਨ ਸਾਡੇ ਸੰਵਿਧਾਨ ਨੂੰ ਜਿਹੜਾ ਆ ਵਿੱਚੋਂ ਵਿੱਚ ਘੁਣ ਵਾਂਗੂ ਖਾ ਰਹੇ ਨੇ। ਪੂਰੀ ਦੀ ਪੂਰੀ ਜਿਹੜੀ ਕਹਿ ਲਈਏ ਆਪਾਂ ਸਾਜ਼ਿਸ਼ ਕਰਨ ਤੇ ਰਚੇ ਹੋਏ ਨੇ, ਸਾਡੇ ਹੱਕਾਂ ਨੂੰ ਦਬਾਉਣ ਤੇ ਲੱਗੇ ਹੋਏ। ਸੋ ਸਾਨੂੰ ਸਾਰਿਆਂ ਨੂੰ ਜਿਹੜਾ ਇੱਕ ਹੋਣਾ ਚਾਹੀਦਾ ਆ। ਜੇ ਉਹਨਾਂ ਨੇ ਸਾਡੇ ਲਈ ਤੇ ਆਉਣ ਵਾਲੀ ਪੀੜ੍ਹੀ ਲਈ ਇੰਨਾ ਕਠਿਨ ਸਜ਼ਾਵਾਂ ਝੱਲੀਆਂ ਨੇ, ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਦੇ ਜਿਹੜੇ ਯਾਦਾਂ ਨੇ ਉਹਨਾਂ ਨੂੰ ਸੰਭਾਲੀਏ, ਉਹਨਾਂ ਦੀ ਕਦਰ ਕਰੀਏ ਤੇ ਉਹਨਾਂ ਦਾ ਲਿਖਿਆ ਹੋਇਆ ਸਾਡੇ ਹੱਕਾਂ ਦੇ ਵਿੱਚ ਸੰਵਿਧਾਨ, ਉਹਦੀ ਰੱਖਿਆ ਕਰੀਏ। ਵੱਡੀਆਂ ਸਰਕਾਰਾਂ ਹੁਣ ਜਿਹੜਾ ਸੰਵਿਧਾਨ ਨੂੰ ਤੋੜ ਮਰੋੜ ਕੇ ਪੇਸ਼ ਸਾਡੇ ਅੱਗੇ ਕਰਦੀਆਂ ਨੇ, ਸਾਡੇ ਜਿਹੜੇ ਹੱਕ ਆ ਉਹ ਸਾਨੂੰ ਨਹੀਂ ਦੇ ਰਹੇ। ਤੇ ਭਾਸ਼ਣਾਂ ਦੇ ਵਿੱਚ ਸਾਡੇ ਲਈ ਸਾਨੂੰ ਕਹਿੰਦੇ ਤੁਹਾਡੇ ਲਈ ਸਾਰੇ ਹੱਕ ਨੇ, ਪਰ ਸਾਨੂੰ ਦਿੱਤੇ ਨਹੀਂ ਜਾਂਦੇ। ਤੇ ਉਹਦੇ ਲਈ ਚੰਦ ਲਾਈਨਾਂ ਕਿ ਇੱਕ ਹੋਈਏ, ਸਮਝੀਏ ਕਿਹੜੀਆਂ ਲਾਈਨਾਂ ਨੇ, ਆ ਜਾਓ। ਬੜੀ ਸਿਫਤ ਸੁਣੀ ਆ ਬਾਬਾ ਸਾਹਿਬ ਦੀ, ਬਣਾਉਣੀ ਸਰਕਾਰ ਸੱਜਣਾ। ਉਹ ਬੜੀ ਸਿਫਤ ਸੁਣੀ ਆ ਬਾਬਾ ਸਾਹਿਬ ਦੀ, ਬਣਾਉਣੀ ਸਰਕਾਰ ਸੱਜਣਾ। ਉਹ ਬਾਬਾ ਸਾਹਿਬ ਨੇ ਜੋ ਮਿਹਨਤਾਂ ਸੀ ਕੀਤੀਆਂ, ਸਾਨੂੰ ਲੈ ਕੇ ਆਜ਼ਾਦੀਆਂ ਸੀ ਦਿੱਤੀਆਂ। ਉਹ ਬਾਬਾ ਸਾਹਿਬ ਨੇ ਜੋ ਮਿਹਨਤਾਂ ਸੀ ਕੀਤੀਆਂ, ਸਾਨੂੰ ਲੈ ਕੇ ਆਜ਼ਾਦੀਆਂ ਸੀ ਦਿੱਤੀਆਂ। ਵੇ ਜੰਗ ਲੜੀ ਉਹਨਾਂ ਸਾਡੇ ਹੱਕਾਂ ਲਈ, ਵੇ ਜੰਗ ਲੜੀ ਉਹਨਾਂ ਸਾਡੇ ਹੱਕਾਂ ਲਈ, ਤੇ ਪੈਨ ਹਥਿਆਰ ਸੱਜਣਾ। ਬੜੀ ਸਿਫਤ ਸੁਣੀ ਆ ਬਾਬਾ ਸਾਹਿਬ ਦੀ, ਬਣਾਉਣੀ ਸਰਕਾਰ ਸੱਜਣਾ। ਬੜੀ ਸਿਫਤ ਸੁਣੀ ਆ ਬਾਬਾ ਸਾਹਿਬ ਦੀ, ਬਣਾਉਣੀ ਸਰਕਾਰ ਸੱਜਣਾ।
ਬਾਬਾ ਸਾਹਿਬ ਨੇ ਜੋ ਮਿਹਨਤਾਂ ਸੀ ਕੀਤੀਆਂ, ਸਾਨੂੰ ਲੈ ਕੇ ਆਜ਼ਾਦੀਆਂ ਸੀ ਦਿੱਤੀਆਂ। ਉਹ ਬਾਬਾ ਸਾਹਿਬ ਨੇ ਜੋ ਮਿਹਨਤਾਂ ਸੀ ਕੀਤੀਆਂ, ਸਾਨੂੰ ਲੈ ਕੇ ਆਜ਼ਾਦੀਆਂ ਸੀ ਦਿੱਤੀਆਂ। ਵੇ ਜੰਗ ਲੜੀ ਉਹਨਾਂ ਸਾਡਿਆਂ ਹੱਕਾਂ ਲਈ, ਵੇ ਜੰਗ ਲੜੀ ਉਹਨਾਂ ਸਾਡਿਆਂ ਹੱਕਾਂ ਲਈ, ਤੇ ਪੈਨ ਹਥਿਆਰ ਸੱਜਣਾ। ਉਹ ਬੜੀ ਸਿਫਤ ਸੁਣੀ ਆ ਬਾਬਾ ਸਾਹਿਬ ਦੀ, ਬਣਾਉਣੀ ਸਰਕਾਰ ਸੱਜਣਾ। ਉਹ ਬੜੀ ਸਿਫਤ ਸੁਣੀ ਆ ਬਾਬਾ ਸਾਹਿਬ ਦੀ, ਬਣਾਉਣੀ ਸਰਕਾਰ ਸੱਜਣਾ। ਸੋ ਸਰਕਾਰ ਜਿਹੜੀ ਆ ਇੰਜ ਨਹੀਂ ਬਣਨੀ, ਸਾਰੇ ਜਿਹੜੇ ਇੱਕ ਮੁੱਠ ਦੇ ਵਿੱਚ ਹੋ ਜਾਈਏ ਤਾਂ ਫੇਰ ਸਰਕਾਰ ਬਣਨੀ ਹੈ। ਜਿਹਨੇ ਸਾਡੇ ਲਈ ਇੰਨੇ ਅਧਿਕਾਰ ਕੀਤੇ ਪੈਦਾ, ਅਸੀਂ ਸਾਰੇ ਦੇ ਸਾਰੇ ਜਿਹੜੇ ਆ ਉਹਨੂੰ ਭੁੱਲ ਬੈਠੇ ਆ। ਸੋ ਇਹ ਬਹੁਤ ਮਾੜੀ ਗੱਲ ਹੈ। ਬਾਬਾ ਸਾਹਿਬ ਨੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਸੀ, ਉਹਨਾਂ ਸਾਰਿਆਂ ਦੇ ਲਈ ਇਹ ਕੰਮ ਕੀਤੇ। ਅੱਜ ਵੋਟ ਪਾਉਣ ਦਾ ਅਧਿਕਾਰ, ਅੱਜ ਚੋਣ ਲੜਨ ਦਾ ਅਧਿਕਾਰ, ਅੱਜ ਭਾਸ਼ਣ ਦੇਣ ਦਾ ਅਧਿਕਾਰ ਹੈ। ਇਹ ਕਿਵੇਂ? ਅੱਜ ਸਾਨੂੰ ਇਹਨਾਂ ਤਿੰਨਾਂ ਚੀਜ਼ਾਂ ਦੀ ਬਿਲਕੁਲ ਸੁਤੰਤਰਤਾ, ਹੋਰ ਵੀ ਕਈ ਇਹੋ ਜਿਹੀਆਂ ਗੱਲਾਂ ਹੋਣਗੀਆਂ, ਤੁਸੀਂ ਸਾਰੇ ਜਾਣਦੇ ਹੋ। ਇਹ ਜੇ ਹੋਇਆ ਹੈ ਤਾਂ ਸਿਰਫ ਬਾਬਾ ਸਾਹਿਬ ਦੇ ਬਦੌਲਤ ਹੋਇਆ, ਨਹੀਂ ਤਾਂ ਅੱਜ ਵੀ ਅਸੀਂ ਉੱਥੇ ਰਹਿਣਾ, ਅੱਜ ਵੀ ਉਹੀ ਹੱਡਾਂ ਰੂੜੀਆਂ ਤੇ ਕਲੀਆਂ ਵਿੱਚ ਆਪਾਂ ਊਚ ਨੀਚ ਵਿੱਚ ਫਸਿਆ ਰਹਿਣਾ ਸੀ। ਸੋ ਸਾਰੇ ਸਪੋਰਟ ਕਰੋ ਤੇ ਸੰਵਿਧਾਨ ਦੀ ਜਿਹੜੀ ਰੱਖਿਆ ਕਰੋ, ਸੰਵਿਧਾਨ ਦੇ ਉੱਤੇ ਚੱਲੋ। ਜੇ ਉਹਨੂੰ ਸੰਵਿਧਾਨ ਨੂੰ ਤੋੜਿਆ ਮਰੋੜਿਆ ਜਾਂਦਾ ਹੈ ਤਾਂ ਉਹਦੇ ਲਈ ਆਵਾਜ਼ ਉਠਾਓ, ਇਕਜੁੱਟ ਹੋਵੋ। ਤੇ ਜੇਕਰ ਤੁਹਾਨੂੰ ਮੇਰੀਆਂ ਇਹ ਲਾਈਨਾਂ ਤੇ ਕੁਝ ਸਿੱਖਿਆਵਾਂ ਗੱਲਾਂ ਚੰਗੀਆਂ ਲੱਗੀਆਂ, ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਸਿਰਫ ਚੰਦ ਲੋਕਾਂ ਦੇ ਲਈ ਮੈਂ ਨਹੀਂ ਬੋਲਦਾ। ਜਿੰਨਾ ਵੱਧ ਤੋਂ ਵੱਧ ਲੋਕ ਚੰਗੀ ਗੱਲ ਨੂੰ ਸੁਣਨਗੇ, ਆਪਾਂ ਉਸੇ ਤਰ੍ਹਾਂ ਮੈਟਰ ਚੰਗਾ ਜਿਹੜਾ ਲੈ ਕੇ ਆਵਾਂਗੇ। ਮੇਰਾ ਇੱਕ ਹੀ ਮਿਸ਼ਨ ਨਹੀਂ ਆ, ਮੈਂ ਕਿਸੇ ਇੱਕ ਮਿਸ਼ਨ ਵਿੱਚ ਬੱਝ ਕੇ ਨਹੀਂ ਆ। ਜਦ ਜਦ ਜਿਹੜੇ ਮਹਾਂਗੁਰੂ ਸਾਡੇ ਮਹਾਂਪੁਰਖ ਸੰਤ ਮਹਾਤਮਾ ਕੋਈ ਵੀ ਸਾਡੇ ਤੇ ਆਇਆ ਜਿਹਦਾ ਛਵੀ ਅੱਛੀ ਆ, ਆਪਾਂ ਉਹਨਾਂ ਦੇ ਬਾਰੇ ਗੱਲ ਕਰਦੇ ਰਹਾਂਗੇ, ਲੋਕਾਂ ਦੇ ਬਾਰੇ ਗੱਲ ਕਰਦੇ ਰਹਾਂਗੇ, ਇਹਨਾਂ ਸਰਕਾਰਾਂ ਦੇ ਲਈ, ਸਰਕਾਰਾਂ ਦੇ ਵਿਰੁੱਧ ਲੜਾਂਗੇ ਜੇਕਰ ਸਰਕਾਰਾਂ ਗਲਤ ਕੰਮ ਕਰਦੀਆਂ। ਸੋ ਮੈਨੂੰ ਇਜਾਜ਼ਤ ਦਿਓ, ਮੈਂ ਤੁਹਾਡਾ ਆਪਣਾ ਐਸ ਕੇ ਨਾਗਲਾ। ਫੇਸਬੁੱਕ ਤੇ ਜਿੰਨੇ ਵੀ ਮੇਰੇ ਜਿਹੜੇ ਸ਼ੁਭਚਿੰਤਕ ਨੇ, ਮੇਰੇ ਫੋਲੋਵਰ ਨੇ, ਸੋ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ।
ਤੇ ਸਪੋਰਟ ਕਰੋ ਤੇ ਮੇਰੇ ਪੇਜ ਨੂੰ ਫੋਲੋ ਕਰੋ ਤੇ ਕੋਸ਼ਿਸ਼ ਇਹ ਕਰੋ ਕਿ ਮੇਰੀ ਪੋਸਟ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਇਸੇ ਕਰਕੇ ਕੋਈ ਵੀ ਜਿਹੜਾ ਹੁਣ ਘੱਟ ਪੋਸਟ ਪਾਉਂਦਾ, ਕਿਉਂਕਿ ਲੋਕ ਸਪੋਰਟ ਨਹੀਂ ਕਰਦੇ, ਨਾ ਲੋਕ ਲਿਖ ਕੇ ਕੋਈ ਵਿਚਾਰ ਕਰਦੇ ਨੇ, ਨਾ ਪੋਸਟ ਸ਼ੇਅਰ ਕਰਦੇ ਨੇ। ਖਾਸ ਕਰਕੇ ਆਪਣੇ ਹੀ ਲੋਕ ਜਿਹੜੇ ਆ ਸਪੋਰਟ ਨਹੀਂ ਕਰਦੇ। ਕਹਿੰਦੇ ਆ ਘਰ ਦਾ ਜੋਗੀ ਜੋਗਰਾ, ਬਾਹਰ ਦਾ ਜੋਗੀ ਸਿੱਧਾ। ਸਾਡੇ ਜਿਹੜੇ ਫੇਸ ਟੂ ਫੇਸ ਚੰਗੀ ਤਰ੍ਹਾਂ ਦਿਨ ਰਾਤ ਆਪਾਂ ਉਹਨਾਂ ਨੂੰ ਮਿਲਦੇ ਆ, ਉਹ ਵੀ ਸਾਡੀ ਪੋਸਟ ਸ਼ੇਅਰ ਨਹੀਂ ਕਰਦੇ, ਕਿਉਂ ਦੇਖ ਕੇ ਰਾਜੀ ਨਹੀਂ ਆ। ਤੇ ਮੈਂ ਇਹ ਕੋਸ਼ਿਸ਼ ਕਰਦਾ ਇਹ ਚੀਜ਼ਾਂ ਨੂੰ ਦਿਲ ਚੋਂ ਕੱਢੋ ਤੇ ਚੰਗੇ ਵਿਚਾਰ ਕਰਨ ਵਾਲਿਆਂ ਨੂੰ ਅੱਗੇ ਦਿਓ ਕਿ ਤੁਹਾਡੇ ਹੱਕਾਂ ਲਈ ਲੜ ਸਕੇ। ਤੇ ਧੰਨਵਾਦ ਜੀ। ਅਗਲੀ ਜਿਹੜੀ ਕੋਈ ਵੀ ਗੱਲ ਆਪਾਂ ਬਹੁਤ ਜਲਦ ਪਾਉਂਦੇ ਰਹਾਂਗੇ। ਜੈ ਭੀਮ।